ਜਿਹੜੀਆਂ ਦੋ ਗੰਢਾਂ ਨੇ, ਪਹਿਲੀ ਗੰਢ ਆ ਗਿਆ, ਦੂਸਰੀ ਗੰਢ ਆ ਗਈ, ਇਹਦਾ ਫਾਸਲਾ ਘਟਾਉਣ ਦੇ ਲਈ ਆਪਾਂ ਕਰਦੇ ਹਾਂ। ਕੋਈ ਇਹ ਨਹੀਂ ਹੈਗਾ ਵੀ ਆਪਾਂ ਸੌ ਦਿਨ 'ਤੇ ਆਪਣੀ ਫਸਲ ਵਾਹਗੀ, ਸੌ ਦਿਨ 'ਤੇ ਜਾ ਕੇ ਆਪਾਂ ਲਿਹੋਸਨ ਕਰ ਲਈ ਵੀ ਪਤਾ ਨਹੀਂ ਇਹ ਬੂਟੇ ਨੂੰ, ਕਣਕ ਦੇ ਬੂਟੇ ਨੂੰ ਥੱਲੇ ਧਰਤੀ 'ਚ ਵਾੜ ਦੂਗੀ। ਇਹਨੇ ਆਪਦੇ ਸਮੇਂ ਦੇ ਨਾਲ ਕੰਮ ਕਰਨਾ, ਕਿਉਂਕਿ ਕੋਈ ਵੀ ਦੇਖੋ ਫਸਲ ਪਚਾਸੀ ਦਿਨ ਦੀ, ਨੱਬੇ ਦਿਨ ਦੀ ਹੋ ਗਈ, ਠੀਕ ਹੈ। ਹੁਣ ਫਸਲ ਨੇ ਜਿਹੜੀਆਂ ਦੋ ਗੰਢਾਂ ਕੰਪਲੀਟ ਕਰ ਲਈਆਂ ਨੇ। ਪਹਿਲੀ ਗੰਢ ਨੀਚੇ ਵਾਲੀ, ਪਹਿਲਾਂ ਤਾਂ ਦੇਖੋ ਕਣਕ ਜਰਮੀਨੇਸ਼ਨ ਲੈਂਦੀ ਆ, ਆਹ ਪਹਿਲੀ ਗੰਢ ਫਸਲ 'ਤੇ ਜਾਂਦੀ ਹੈਗੀ ਆ, ਉਸ ਤੋਂ ਬਾਅਦ ਇਸ ਦੂਸਰੀ ਗੰਢ 'ਤੇ ਜਾਂਦੀ ਹੈਗੀ ਆ। ਇਸ ਗੰਢ ਤੋਂ ਲੈ ਕੇ, ਜੜ ਤੋਂ ਲੈ ਕੇ ਆਹ ਗੰਢ ਤੱਕ, ਠੀਕ ਹੈ, ਇਸ ਗੰਢ ਤੱਕ ਹੀ ਜਿਹੜੀ ਆਪਾਂ ਲਿਹੋਸਨ ਕਰਨ ਦਾ ਫੈਸਲਾ ਲੈ ਸਕਦੇ, ਨਾ ਕਿ ਜਦੋਂ ਇਸ ਤੋਂ ਉੱਪਰ ਕਣਕ ਵਗ ਗਈ, ਪਚਾਸੀ ਦਿਨ 'ਤੇ ਵਗ ਗਈ, ਨੱਬੇ ਦਿਨ 'ਤੇ ਵਗ ਗਈ, ਫੇਰ ਜਿਹੜੀ ਆਪਾਂ ਲਿਹੋਸਨ ਦੇ ਬਾਰੇ ਸਵਾਲ ਵੀ ਨਾ ਕਰੋ ਅਤੇ ਖੇਤ 'ਚ ਵੜਨ ਵੀ ਨਾ ਦਿਓ। ਚਾਹੇ ਲਿਹੋਸਨ ਹੈ, ਚਾਹੇ ਤੁਹਾਡੀ ਕੋਈ ਚਮਤਕਾਰ ਹੈ, ਕੋਈ ਵੀ ਜਿਹੜਾ ਹਾਰਮੋਨਸ ਹੈ, ਕੱਦ ਘਟਾਉਣ ਵਾਲਾ ਪ੍ਰੋਡਕਟ ਹੈਗਾ, ਉਹ ਕਰਨ ਦਾ ਇੱਕ ਸਮਾਂ ਹੁੰਦਾ। ਜੇ ਤੁਹਾਡੇ ਕਿਸਮ ਜ਼ਿਆਦਾ ਕੱਦ ਵਾਲੀ ਹੈਗੀ ਆ, ਜ਼ਿਆਦਾਤਰ ਆਪਾਂ ਲਾ ਲਈਏ ਵੀ ਇੱਕ ਸੌ ਸਤਾਸੀ ਲਾਉਂਦੇ ਆਪਾਂ, ਇੱਕ ਸੌ ਸਤਾਸੀ ਦੀ ਜੇ ਕੱਦ ਘਟਾਉਣਾ, ਉਹ ਇਹ ਨਹੀਂ ਹੈਗਾ ਵੀ ਤੁਸੀਂ ਪਚਾਸੀ ਦਿਨ 'ਤੇ ਵਗ ਜਾਓ, ਨੱਬੇ ਦਿਨ 'ਤੇ ਵਗ ਜਾਓ ਵੀ ਤੁਹਾਡਾ ਫੇਰ ਕੱਦ ਘੱਟ ਜੂਗਾ। ਫੇਰ ਤਾਂ ਜਿਹੜਾ ਤੁਸੀਂ ਦੇਖੋ ਦਿਮਾਗ ਲਾਇਆ ਹੈ ਨਾ, ਉਹ ਬਸ ਪੈਸੇ ਖਰਾਬ ਕਰੂਗਾ, ਤੁਹਾਡਾ ਸਮਾਂ ਖਰਾਬ ਕਰੂਗਾ ਅਤੇ ਹੋਰ ਕੁਛ ਨਹੀਂ। ਜਦੋਂ ਤੁਹਾਨੂੰ ਲੱਗਦਾ ਵੀ ਆਪਣੇ ਵਰਾਇਟੀ ਆਪਾਂ ਨੇ ਇਹੋ ਜਿਹੀ ਲਾ ਲਈ ਜਿਹਦਾ ਕੱਦ ਇੱਕ ਸੌ ਚਾਰ ਸੈਂਟੀਮੀਟਰ, ਇੱਕ ਸੌ ਪੰਜ ਸੈਂਟੀਮੀਟਰ, ਸੌ ਸੈਂਟੀਮੀਟਰ ਤੋਂ ਪਲੱਸ ਹੈਗਾ, ਵਰਾਇਟੀ ਵੀ ਡਿੱਗਣ ਦੇ ਵਿੱਚ ਮਾਹਰ ਹੈਗੀ ਆ, ਫਿਰ ਤੁਸੀਂ ਪਹਿਲੀ ਗੰਢ 'ਤੇ ਸਪਰੇਅ ਕਰ ਲਓ। ਕਹਿਣ ਦਾ ਭਾਵ ਪਹਿਲੀ ਸਪਰੇਅ ਪੰਜਾਹ ਪਚਵੰਜਾ ਦਿਨ 'ਤੇ ਕਰ ਲਓ ਕਰ ਲਓ ਉਸ ਤੋਂ ਬਾਅਦ ਨਾ ਕਰੋ। ਕਹਿਣ ਦਾ ਭਾਵ ਵੀ ਦੂਸਰੀ ਗੰਢ ਕ੍ਰੋਸ ਕਰਨ ਤੋਂ ਪਹਿਲਾਂ ਪਹਿਲਾਂ, ਕਿਉਂਕਿ ਇਹਨਾਂ ਜਿਹੜੀਆਂ ਦੋ ਗੰਢਾਂ ਨੇ, ਪਹਿਲੀ ਗੰਢ ਆ ਗਿਆ, ਦੂਸਰੀ ਗੰਢ ਆ ਗਈ, ਇਹਦਾ ਫਾਸਲਾ ਘਟਾਉਣ ਦੇ ਲਈ ਆਪਾਂ ਕਰਦੇ ਹਾਂ। ਕੋਈ ਇਹ ਨਹੀਂ ਹੈਗਾ ਵੀ ਆਪਾਂ ਸੌ ਦਿਨ 'ਤੇ ਆਪਣੀ ਫਸਲ ਵਾਹਗੀ, ਸੌ ਦਿਨ 'ਤੇ ਜਾ ਕੇ ਆਪਾਂ ਲਿਹੋਸਨ ਕਰ ਲਈ ਵੀ ਪਤਾ ਨਹੀਂ ਇਹ ਬੂਟੇ ਨੂੰ, ਕਣਕ ਦੇ ਬੂਟੇ ਨੂੰ ਥੱਲੇ ਧਰਤੀ 'ਚ ਵਾੜ ਦੂਗੀ। ਇਹਨੇ ਆਪਦੇ ਸਮੇਂ ਦੇ ਨਾਲ ਕੰਮ ਕਰਨਾ, ਕਿਉਂਕਿ ਕੋਈ ਵੀ ਦੇਖੋ ਆਪਾਂ ਚੀਜ਼ ਕਰਦੇ ਹਾਂ, ਲਾ ਲਓ ਜਿਵੇਂ ਆਪਾਂ ਹਰਬੀਸਾਈਡ ਕਰਦੇ ਹਾਂ ਨਾ, ਟੂ ਫੋਰ ਡੀ ਕਰਦੇ ਹਾਂ, ਉਹਦਾ ਵੀ ਇੱਕ ਸਮਾਂ ਕਰਨ ਦਾ, ਉਹ ਵੀ ਆਪਾਂ ਸੀਮਿਤ ਸਮੇਂ 'ਤੇ ਕਰ ਸਕਦੇ। ਇਹ ਨਹੀਂ ਹੈਗਾ ਵੀ ਆਪਾਂ ਪਚਾਨਵੇਂ ਸੌ ਦਿਨ 'ਤੇ ਜਦੋਂ ਬੱਲੀਆਂ ਕੱਢੇ ਕਣਕ, ਉਦੋਂ ਆਪਾਂ ਕਹਦੇ ਯਾਰ ਵੀ ਹੁਣ ਸਾਡੇ ਮੌਸਮ ਜਿਹਾ ਖੁੱਲ੍ਹ ਗਿਆ, ਹੁਣ ਆਪਾਂ ਗੁੱਲੀ ਡੰਡੇ ਵਾਲੀ ਕਰ ਲਈਏ। ਇਹ ਦੇਖੋ ਕਣਕ ਦੀ ਫਸਲ ਦੇ ਵਿੱਚ ਅਣਗਹਿਲੀ ਕੀਤੀ ਹੋਈ ਉਹਦੀ ਆਪਾਂ ਨੂੰ ਜਿਹੜਾ ਨੁਕਸਾਨ ਹੈ ਝਾੜ ਦੇ ਰੂਪ ਦੇ ਵਿੱਚ ਝੱਲਣਾ ਪਊ ਆਪਾਂ ਨੂੰ। ਕਣਕਾਂ ਕਿਤੇ ਨਾ ਕਿਤੇ ਮੱਚ ਵੀ ਜਾਂਦੀਆਂ ਨੇ। ਅਤੇ ਜਿਹੜੀ ਦੇਖੋ ਪਹਿਲੀ ਗੰਢ ਹੈ ਨਾ, ਦੂਸਰੀ ਗੰਢ ਹੈ, ਇਹਦੇ ਵਿੱਚ ਵਿੱਚ ਹੀ ਸਪਰੇਅ ਅਸਰ ਜਿਹੜਾ ਕਰਦੀ ਹੈ। ਇਸ ਤੋਂ ਬਾਅਦ ਮੈਂ ਤੁਹਾਨੂੰ ਜਿਹੜਾ ਆਪਾਂ ਇਹਦੇ ਬਾਰੇ ਕੋਈ ਚਰਚਾ ਨਹੀਂ ਕਰਨੀ ਹੈ ਨਾ।
ਹੁਣ ਆਪਣੇ ਕਿਸਾਨ ਭਰਾ ਕੀ ਕਰਦੇ ਹੈਗੇ ਆ, ਲੰਮੀਆਂ ਕਿਸਮਾਂ ਲਾ ਲੈਂਦੇ ਆ, ਚਾਹੇ ਕੋਈ ਇੱਕ ਸੌ ਪਚਵੰਜਾ ਦਿਨ ਦੀ ਆ, ਚਾਹੇ ਇੱਕ ਸੌ ਪੰਜਾਹ ਦਿਨ ਦੀ ਆ। ਜੇ ਤੁਹਾਨੂੰ ਲੱਗਦਾ ਵੀ ਬਾਈ ਕੱਦ ਜ਼ਿਆਦਾ ਕਰੂਗੀ, ਉਹਦਾ ਤੁਸੀਂ ਪਹਿਲੀ ਹੱਲ ਕਰ ਲਓ। ਪਹਿਲੀ ਹੱਲ ਕਰਨਾ ਜਿਹੜਾ ਕੋਈ ਵੀ ਕੱਦ ਰੋਕਣ ਵਾਲਾ ਵੈਲੂਗੁਲ ਪਾ ਲਿਆ ਤੁਸੀਂ, ਕੋਈ ਵੀ ਪ੍ਰੋਡਕਟ ਪਾ ਲਿਆ, ਉਹਨੇ ਕੰਮ ਕਦੇ ਨਹੀਂ ਕਰਨਾ। ਕਣਕ ਨੂੰ ਨੁਕਸਾਨ ਕਰੂਗਾ ਨਾ ਕਰੂਗਾ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਵੀ ਉੱਥੇ ਤੁਹਾਡਾ ਪੈਸੇ ਦਾ ਬਈ ਨੁਕਸਾਨ ਹੈ। ਹਰ ਰੋਜ਼ ਫੋਨ ਵਗੈਰਾ ਆਉਂਦੇ ਆ ਬਾਈ, ਜਦੋਂ ਫੀਲਡ ਦੇ ਵਿੱਚ ਜਾਂਦੇ ਆ ਬਾਈ, ਕੱਦ ਰੋਕਣ ਵਾਲੀ ਕਰ ਲਈ ਬਾਈ, ਕੱਦ ਵਧੀ ਜਾਂਦਾ। ਕਿੰਨੇ ਦਿਨ ਦੀ ਹੋਊਗੀ ਵੀ ਪਚਾਸੀ ਦਿਨ ਦੀ, ਨੱਬੇ ਦਿਨ ਦੀ, ਸੌ ਦਿਨ। ਹੁਣ ਤਾਂ ਬਈ ਜਿਹੜਾ ਕੁਛ ਹੋਣਾ ਸੀ ਦੇਖੋ ਹੋ ਗਿਆ। ਪਚਾਨਵੇਂ ਸੌ ਦਿਨ 'ਤੇ ਜਾ ਕੇ ਨਾ ਤਾਂ ਤੁਸੀਂ ਹਰਬੀਸਾਈਡ ਕਰਨਾ, ਨਾ ਕੋਈ ਕੱਦ ਰੋਕਣ ਵਾਲਾ ਕਰਨਾ। ਤੁਸੀਂ ਨੇ ਐਨ ਪੀ ਕੇ ਦਾ ਸਹਾਰਾ ਲੈ ਲਓ, ਐਨ ਪੀ ਕੇ ਦੇ ਦੋ ਸਪਰੇਹਾਂ ਕਰ ਲਓ, ਮੈਗਨੀ ਸਲਫੇਟ ਕਰ ਲਓ, ਫੰਗੀਸਾਈਡ ਕਰ ਲਓ, ਹੈ ਨਾ। ਜਿਹੜੀ ਚੀਜ਼ ਕਰ ਸਕਦੇ ਆ ਉਹ ਕਰ ਲਓ। ਫਿਰ ਆਪਾਂ ਐਵੇਂ ਇਸ ਚੀਜ਼ ਨੂੰ ਆਪਾਂ ਘੁਮਾਈ ਚੱਲੀਏ, ਹੈ ਨਾ। ਇਹ ਨਹੀਂ ਹੈਗਾ ਵੀ ਲਿਹੋਸਨ ਜੇ ਕੱਦ ਰੋਕਣ ਵਾਸਤੇ ਕੰਮ ਕਰਦੀ ਆ, ਇਹਦਾ ਮਤਲਬ ਇਹ ਤਾਂ ਨਹੀਂ ਵੀ ਸੌ ਦਿਨ 'ਤੇ ਜਾ ਕੇ ਕੱਦ ਰੋਕੂਗੀ ਉਹ। ਆਪਾਂ ਨੂੰ ਪਤਾ ਵੀ ਆਪਣੇ ਇੱਕ ਸੌ ਸਤਾਸੀ ਲੱਗ ਗਈ ਵੀ ਵੈਰਾਈਟੀ ਡਿੱਗੂਗੀ, ਡਿੱਗਣ 'ਚ ਮਾਹਰ ਹੈ। ਪਹਿਲੀ ਸਪਰੇਅ ਪੰਜਾਹ ਪਚਵੰਜਾ ਦਿਨ 'ਤੇ ਕਰ ਲਓ, ਚਾਹੇ ਚਾਲੀ ਦਿਨ 'ਤੇ ਕਰ ਲਓ, ਤਾਂ ਵੀ ਤੁਹਾਡੇ ਜਿਹੜੀ ਉਹ ਵੈਰਾਈਟੀ ਕੰਮ ਆਪਣੀ ਦਵਾਈ ਕੰਮ ਕਰੂ। ਦੂਸਰੀ ਸਪਰੇਅ ਸੱਠ ਦਿਨ 'ਤੇ, ਪੈਂਹਠ ਦਿਨ, ਸੱਤਰ ਦਿਨ 'ਤੇ ਕਰ ਲਓ। ਉਦੋਂ ਬਾਅਦ ਉਸ ਸਪਰੇਅ ਪਾਉਣ ਬਾਰੇ ਸੋਚੋ ਨਾ, ਠੀਕ ਹੈ। ਕਿਸੇ ਵੀ ਚੀਜ਼ ਦਾ ਸਮਾਂ ਹੁੰਦਾ, ਹਰਬੀਸਾਈਡ ਦਾ, ਗੁੱਲੀ ਡੰਡੇ ਦਾ, ਚੌੜੇ ਪੱਤੇ ਵਾਲਾ ਕੰਟਰੋਲ ਕਰਨ ਦਾ ਜਿਹੜਾ ਬਈ ਸਮਾਂ ਹੁੰਦਾ। ਇਸ ਕਿਉਂਕਿ ਹਰਬੀਸਾਈਡ ਇਸ ਤਰ੍ਹਾਂ ਦਾ ਵੀ ਇਹਦੀ ਤਾਂ ਸਮਝ ਹੀ ਨਹੀਂ ਆਉਂਦੀ ਹੈਗੀ, ਇਹ ਨਹੀਂ ਪਤਾ ਕਿੱਥੇ ਨੁਕਸਾਨ ਕਰ ਜੇ, ਕਿੱਥੇ ਫਾਇਦਾ ਕਰ ਜੇ। ਅਸੀਂ ਆਪਾਂ ਕੋਈ ਜਿਹੜੀ ਬਾਹਲੀ ਦਵਾਈ ਸਿਫਾਰਸ਼ ਨਹੀਂ ਕਰਦੇ। ਅੱਜ ਲਿਹੋਸਨ 'ਤੇ ਸੀ ਗੱਲਬਾਤ ਬਈ। ਕਣਕਾਂ ਅੱਸੀ ਪਰਸੈਂਟ ਪਚਾਸੀ ਦਿਨ, ਨੱਬੇ ਦਿਨਾਂ ਦੀਆਂ ਹੋ ਚੁੱਕੀਆਂ ਨੇ, ਜਿਨ੍ਹਾਂ ਨੇ ਇੱਕ ਨਵੰਬਰ ਨੂੰ ਬੀਜ ਵਗੈਰਾ ਕੀਤਾ। ਚਲੋ ਕੁਛ ਕੁ ਭਰਾਵਾਂ ਨੇ ਦਸੰਬਰ 'ਚ ਕਰ ਲਈਆਂ, ਉਹ ਕਣਕਾਂ ਮਾੜੀਆਂ ਮੋਟੀਆਂ ਲੇਟ ਨੇ। ਅਸਲ ਤਾਂ ਕਿਤੇ ਮੈਨੂੰ ਲੱਗਦਾ ਕਣਕ ਹੋਣੀ ਨਹੀਂ ਜਿਹੜੀ ਸੱਠ ਦਿਨ ਤੋਂ ਘੱਟ ਹੋਵੇ, ਵੀ ਪੰਜ ਚਾਲੀ ਦਿਨਾਂ ਦੀ ਹੋਵੇ, ਪੰਤਾਲੀ ਦੀ ਹੋਵੇ, ਪੰਜਾਹ ਦੀ ਹੋਵੇ, ਕਿਸੇ ਮਜਬੂਰੀ ਵਾਲੇ ਦੇ ਹੋਊਗੀ, ਉਹ ਕਰ ਲਓ ਜੇ ਤੁਹਾਡੇ ਕੋਈ ਲੌਂਗ ਟਾਈਮ ਦੀ ਵੈਰਾਈਟੀ ਲੱਗੀ ਆ। ਨਹੀਂ ਇਹਦਾ ਕੋਈ ਬਾਹਲਾ ਮੈਂ ਮੰਨਦਾ ਨਹੀਂ, ਬਾਹਲਾ ਇਹਦਾ ਫਾਇਦਾ ਨਹੀਂ ਮੰਨਦੇ। ਵਿੱਚ ਕਿਸਾਨ ਭਰਾਵਾਂ ਦੇ ਪੁੱਤਾਂ ਨੇ ਤਿੰਨ ਸੌ ਸਤਾਈ ਤੀ ਲਿਹੋਸਨ ਕਰਤੀਆਂ, ਵੀ ਕਹਿੰਦੇ ਸਾਡਾ ਤਾਂ ਵੈਰਾਈਟੀ ਡਿੱਗਣ ਲੱਗ ਗਈ, ਵੈਰਾਈਟੀ ਫੇਲ ਆ। ਉਹਦੇ ਪ੍ਰੋਪਰ ਵੀਡੀਓ ਪਾਈ ਹੋਈ ਆ ਤਿੰਨ ਸੌ ਸਤਾਈ ਦੀ, ਉਹ ਵੀ ਜਿਹੜੀ ਚੈੱਕ ਕਰ ਲਿਓ। ਧੰਨਵਾਦ।